ਸਟਾਰਟ। ਪੜ੍ਹਾਈ ਦਾ ਮਾਧਿਅਮ ਕੇਵਲ ਗਿਆਨ ਵਿੱਚ ਦਿਲਚਸਪੀ ਪੈਦਾ ਕਰਨ ਵਿੱਚ ਹੀ ਮਹੱਤਵਪੂਰਨ ਭਾਗ ਨਹੀਂ ਲੈਂਦਾ, ਸਗੋਂ ਇਹ ਲੋਕਾਂ ਨੂੰ ਵੱਖ ਵੱਖ ਵਿਸ਼ਿਆਂ ਵਿੱਚ ਉੱਚ ਪੱਧਰ ਪ੍ਰਾਪਤ ਕਰਨ ਯੋਗ ਵੀ ਬਣਾਉਂਦਾ ਹੈ ਡੰਡੀ। ਇਸ ਕਰਕੇ ਸਾਡੀ ਸਰਕਾਰ ਦਾ ਇਹ ਫੈਸਲਾ ਕਿ ਯੂਨੀਵਰਸਿਟੀ ਪੱਧਰ ਤਾਈਂ ਸਾਡੀ ਆਪਣੀ ਭਾਸ਼ਾ ਹੀ ਪੜ੍ਹਾਈ ਦਾ ਮਾਧਿਅਮ ਹੋਵੇ, ਕੋਈ ਅਨੋਖੀ ਗੱਲ ਨਹੀਂ ਡੰਡੀ। ਇਸ ਮਨੋਰਥ ਦੀ ਪੂਰਤੀ ਲਈ ਇਹ ਜ਼ਰੂਰੀ ਹੈ ਕਿ ਇਹੋ ਜਿਹੇ ਸਾਹਿਤ ਦਾ ਵਿਕਾਸ ਕੀਤਾ ਜਾਵੇ ਜਿਹੜਾ ਕਿ ਉੱਚ ਸ਼੍ਰੇਣੀਆਂ ਵਿੱਚ ਵਿਦਿਆਰਥੀਆਂ ਦੀਆਂ ਲੋੜਾਂ ਪੂਰੀਆਂ ਕਰ ਸਕੇ ਡੰਡੀ। ਇਹੋ ਵੇਲੇ ਦੀ ਮੰਗ ਹੈ ਡੰਡੀ। ਕਿਸੇ ਵੀ ਰਾਜ ਦੀ ਭਾਸ਼ਾ ਦੇ ਹਿੰਦੀ ਨਾਲ ਮੁਕਾਬਲੇ ਦਾ ਕੋਈ ਸਵਾਲ ਹੀ ਪੈਦਾ ਨਹੀਂ ਹੁੰਦਾ ਡੰਡੀ। ਮੇਰਾ ਖਿਆਲ ਹੈ ਕਿ ਜੇ ਕੋਈ ਮੁਕਾਬਲਾ ਹੈ ਵੀ ਤਾਂ ਅੰਗਰੇਜ਼ੀ ਦਾ ਭਾਰਤੀ ਭਾਸ਼ਾਵਾਂ ਨਾਲ ਹੈ, ਜਿਨ੍ਹਾਂ ਵਿੱਚੋਂ ਹਿੰਦੀ ਵੀ ਇੱਕ ਹੈ ਡੰਡੀ। ਉਹ ਮੁਕਾਬਲਾ ਵੀ ਕੇਵਲ ਉਸ ਭਾਸ਼ਾ ਦੇ ਸਰਕਾਰੀ ਕੰਮਾਂ ਲਈ ਵਰਤੇ ਜਾਣ ਬਾਰੇ ਹੀ ਹੈ ਡੰਡੀ। ਲੋੜ ਤਾਂ ਇਸ ਗੱਲ ਦੀ ਹੈ ਕਿ ਅਸੀਂ ਆਪਣੀਆਂ ਭਾਸ਼ਾਵਾਂ ਦਾ ਵਿਕਾਸ ਇਹੋ ਜਿਹੇ ਤਰੀਕੇ ਨਾਲ ਕਰੀਏ ਕਿ ਉਹ ਸੰਸਾਰ ਦੀਆਂ ਭਾਸ਼ਾਵਾਂ ਵਿੱਚ ਆਪਣੀ ਥਾਂ ਬਣਾ ਸਕਣ ਡੰਡੀ। ਮੈਨੂੰ ਇਸ ਗੱਲ ਵਿੱਚ ਜ਼ਰਾ ਵੀ ਸ਼ੱਕ ਨਜ਼ਰ ਨਹੀਂ ਆਉਂਦਾ ਕਿ ਉਹਨਾਂ ਦਾ ਇੰਨਾ ਵਿਕਾਸ ਹੋਣਾ ਸੰਭਵ ਹੈ, ਕਿਉਂਕਿ ਉਹਨਾਂ ਵਿੱਚੋਂ ਬਹੁਤ ਸਾਰੀਆਂ ਭਾਸ਼ਾਵਾਂ ਦਾ ਪਿਛੋਕੜ ਸੰਸਕ੍ਰਿਤ ਹੈ ਡੰਡੀ। ਇਸ ਕਰਕੇ ਇਸ ਗੱਲ ਵਿੱਚ ਵੀ ਜ਼ਰਾ ਵੀ ਸੰਦੇਹ ਨਹੀਂ ਕਿ ਉਹ ਪਰਿਭਾਸ਼ਕ ਸ਼ਬਦ ਸੰਸਕ੍ਰਿਤ ਵਿੱਚੋਂ ਲੈ ਸਕਦੀਆਂ ਹਨ ਡੰਡੀ। ਸਾਨੂੰ ਇਹੋ ਜਿਹੇ ਸ਼ਬਦਾਂ ਦੀ ਪ੍ਰਾਪਤੀ ਲਈ ਵੀ ਕਿਸੇ ਇੱਕ ਭਾਸ਼ਾ ਨਾਲ ਨਹੀਂ ਜੁੜੇ ਰਹਿਣਾ ਚਾਹੀਦਾ ਡੰਡੀ। ਵਿਚਾਰ ਇਹ ਹੋਣਾ ਚਾਹੀਦਾ ਹੈ ਕਿ ਉਹਨਾਂ ਨੂੰ ਲੋਕਪ੍ਰਿਯ ਬਣਾਇਆ ਜਾਵੇ ਅਤੇ ਜੇ ਕੋਈ ਅੰਗਰੇਜ਼ੀ ਦਾ ਸ਼ਬਦ ਇੰਨਾ ਲੋਕਪ੍ਰਿਯ ਹੋ ਚੁੱਕਾ ਹੋਵੇ ਕਿ ਉਸ ਨੂੰ ਕਾਇਮ ਰੱਖਣਾ ਬਹੁਤ ਜ਼ਰੂਰੀ ਪ੍ਰਤੀਤ ਹੁੰਦਾ ਹੋਵੇ, ਤਾਂ ਉਸ ਨੂੰ ਚਾਲੂ ਰੱਖਣ ਵਿੱਚ ਕੋਈ ਹਰਜ ਨਹੀਂ ਡੰਡੀ। ਇਸੇ ਤਰ੍ਹਾਂ ਦਾ ਜੇ ਕੋਈ ਵਿਚਾਰ ਕਾਇਮ ਰੱਖਣ ਯੋਗ ਹੋਵੇ, ਤਾਂ ਉਸ ਨੂੰ ਕਾਇਮ ਰੱਖਣਾ ਚਾਹੀਦਾ ਹੈ ਡੰਡੀ। ਇਹੋ ਜਿਹੇ ਮਾਮਲਿਆਂ ਵਿੱਚ ਸਾਨੂੰ ਕੋਈ ਚੰਗਾ ਤਰੀਕਾ ਅਪਣਾਉਣਾ ਪਵੇਗਾ ਅਤੇ ਵੇਖਣਾ ਪਵੇਗਾ ਕਿ ਦੇਸ਼ ਲਈ ਕਿਹੜੀ ਚੀਜ਼ ਸਭ ਤੋਂ ਚੰਗੀ ਅਤੇ ਲਾਭਕਾਰੀ ਹੈ ਡੰਡੀ। ਮੈਨੂੰ ਆਸ ਹੈ ਕਿ ਤੁਹਾਡੀ ਸੰਸਥਾ ਦੇ ਕੰਮ ਦੇ ਫਲਸਰੂਪ ਤੁਹਾਡੀ ਭਾਸ਼ਾ ਤੇਲਗੂ ਦੀ ਕਾਫ਼ੀ ਉੱਨਤੀ ਹੋਵੇਗੀ ਅਤੇ ਇਸ ਨੂੰ ਆਂਧਰਾ ਪ੍ਰਦੇਸ਼ ਦੀਆਂ ਸਭ ਯੂਨੀਵਰਸਿਟੀਆਂ ਵਿੱਚ ਡਿਗਰੀ ਦੇ ਪੱਧਰ ਤਾਈਂ ਲਾਗੂ ਕੀਤਾ ਜਾਵੇਗਾ, ਤਾਂ ਜੋ ਸਾਡੇ ਕਾਲਜਾਂ ਅਤੇ ਯੂਨੀਵਰਸਿਟੀਆਂ ਵਿੱਚ ਕਿਸੇ ਵਿਦੇਸ਼ੀ ਭਾਸ਼ਾ ਦੀ ਪੜ੍ਹਾਈ ਦਾ ਮਾਧਿਅਮ ਬਣੇ ਰਹਿਣ ਦੇ ਯੋਗ ਹੀ ਨਾ ਸਮਝਿਆ ਜਾਵੇ ਡੰਡੀ। ਮੈਂ ਇਹ ਬਿਲਕੁਲ ਠੀਕ ਨਹੀਂ ਸਮਝਦਾ ਕਿ ਕੋਈ ਆਜ਼ਾਦ ਦੇਸ਼ ਆਪਣੇ ਪ੍ਰਬੰਧ ਅਤੇ ਕਾਰੋਬਾਰ ਲਈ ਕਿਸੇ ਵਿਦੇਸ਼ੀ ਭਾਸ਼ਾ 'ਤੇ ਨਿਰਭਰ ਰਹੇ, ਭਾਵੇਂ ਉਹ ਵਿਦੇਸ਼ੀ ਭਾਸ਼ਾ ਕਿੰਨੀ ਵੀ ਉੱਨਤ ਕਿਉਂ ਨਾ ਹੋਵੇ। ਸਾਨੂੰ ਵਿਦੇਸ਼ੀ ਭਾਸ਼ਾਵਾਂ ਸਿੱਖਣ ਤੋਂ ਬਿਲਕੁਲ ਨਹੀਂ ਝਿਜਕਣਾ ਚਾਹੀਦਾ ਅਤੇ ਖ਼ਾਸ ਕਰ ਅੰਗਰੇਜ਼ੀ ਵਰਗੀ ਪ੍ਰਫੁੱਲਤ ਭਾਸ਼ਾ ਸਿੱਖਣ ਤੋਂ ਤਾਂ ਬਿਲਕੁਲ ਸੰਕੋਚ ਨਹੀਂ ਕਰਨਾ ਚਾਹੀਦਾ, ਜਿਸ ਤੋਂ ਕਿ ਅਸੀਂ ਬਹੁਤ ਹੀ ਲਾਭ ਉਠਾਏ ਹਨ ਡੰਡੀ।